ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਮੋਗਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਬੱਡੂਵਾਲ, ਜ਼ਿਲ੍ਹਾ ਮੋਗਾ ਜੀ। ਇਹ ਜਿਹੜੀ ਸੁੰਡੀ ਹੈ ਜੀ, ਬਹੁਤ ਜਲਦੀ ਹਮਲਾ ਕਰਦੀ ਹੈ ਜੀ। ਜੇ ਇਹਦੇ ਜਲਦੀ ਕੰਟਰੋਲ ਨਾ ਕੀਤਾ ਜਾਵੇ ਤਾਂ ਬਹੁਤ ਨੁਕਸਾਨ ਕਰ ਦਿੰਦੀ ਹੈ ਜੀ। ਸਾਨੂੰ ਡੈਲੀਗੇਟ ਦਾ ਪਤਾ ਲੱਗਾ ਤਾਂ ਅਸੀਂ ਡੈਲੀਗੇਟ ਦੀ ਵਰਤੋਂ ਕੀਤੀ ਦੋ ਸਾਲ ਤੋਂ। हमने पहला स्प्रे पच्चीस तो तीस दिन में डेलीगेट का किया जी, उसका बहुत बढ़िया रिजल्ट आया। फिर दूसरा स्प्रे पचास दिन और पचवंजा दिन के बीच में किया। ਡੈਲੀਗੇਟ ਦੀ ਸਪਰੇਅ ਕਰਨ ਨਾਲ ਮੱਕੀ ਦਾ ਰਿਜ਼ਲਟ ਬਹੁਤ ਵਧੀਆ ਆਇਆ ਜੀ। ਸੁੰਡੀ ਵੀ ਫੁੱਲ ਕੰਟਰੋਲ 'ਚ ਹੋਈ ਜੀ। ਝਾੜ ਦਾ ਵੀ ਫਰਕ ਪਾਉਂਦੀ ਹੈ, ਫਸਲ ਜਿਹੜੀ ਹੈ ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ। ਤੇ ਇਹਦੇ ਜਿਹੜੇ ਦਾਣੇ ਆ ਉੱਪਰ ਤੱਕ ਭਰੇ ਹੋਏ ਸੀ ਛੱਲੀਆਂ ਦੇ, ਤੇ ਇਹਦਾ ਕੁਆਲਿਟੀ ਦਾ ਜਿਹੜਾ ਰੰਗ ਵੀ ਬਹੁਤ ਵਧੀਆ ਬਣਿਆ ਜੀ। ਇਹ ਜਿਹੜੀ ਮੱਕੇ ਦੇ ਸੁੰਡੀ ਹੈ ਜੀ, ਇਹ ਬਹੁਤ ਜਲਦੀ ਅੱਗੇ ਵੱਧਦੀ ਹੈ। ਜੇ ਇਹਦਾ ਨਾ ਕੰਟਰੋਲ ਕੀਤਾ ਜਾਵੇ ਤਾਂ ਇਹ ਪੰਜ ਦਸ ਦਿਨ ਦੇ ਵਿੱਚ ਹੀ ਮੱਕੀ ਨੂੰ ਖਤਮ ਕਰ ਦਿੰਦੀ ਹੈ ਜੀ। ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਡੈਲੀਗੇਟ ਦਾ ਸਪਰੇਅ ਮੱਕੀ ਦੇ ਉੱਪਰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਵੇਖੋ, ਫਿਰ ਉਸ ਤੋਂ ਬਾਅਦ ਤੁਸੀਂ ਉਸ ਦਾ ਰਿਜ਼ਲਟ ਦੱਸਿਓ ਜੀ।